ਇੱਕ ਮਾਮਲਾ ਆਇਆ ਗਨ ਸ਼ਾਟ ਦਾ, ਕੀ ਮਾਮਲਾ ਪੂਰਾ?
हाँ जी, patient name is Baldev Singh, fifty one years male है, रेसिडेंट है चंडीगढ़ में। तो हमारे पास alleged history of gunshot injury करके ही आए हैं। अभी एक बीस से उनका टाइम ऑफ इंसिडेंट है, गढ़ी के पुल के पास।
कैसे हुआ?
आ, कोई रनिंग स्पीडिंग कार आके उनको शॉट शूट किया है।
कहाँ लगी है?
नेक पे लगी है।
अब मैम कैसी हालत है?
पेशेंट जब हमारे पास आए थे तो वो कॉन्शियस, वेल ओरिएंटेड ही थे। हमने फर्स्ट एड ट्रीटमेंट दे दिया है और बाकी एक्सरे वगैरह क्लीन है अभी।
ਸਾਡੇ ਕੋਲ ਅਹ, ਡੇਢ ਕੁ ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀਗੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਪੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਤੁਰੰਤ ਮੌਕੇ ਦੀ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ ਡੀਐਸਪੀ ਸਮਰਾਲਾ, ਐਸਐਚਓ ਐਸਐਚਓ ਮਾਛੀਵਾੜਾ ਸਾਹਿਬ, ਸਾਡੀ ਸੀਆਈਏ ਦੀ ਟੀਮ, ਡੀਐਸਪੀ ਡੀ ਤੇ ਮੈਂ ਇੱਥੇ ਅਸੀਂ ਮੌਕੇ ਤੇ ਪਹੁੰਚੇ। ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਹੜੇ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ, ਉਹਨਾਂ ਦੇ ਅਹ, ਗੋਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ। ਉਹਨਾਂ ਨੂੰ ਇੱਥੇ ਸਮਰਾਲਾ ਸਿਵਲ ਹਸਪੀਟਲ ਤੋਂ ਮੁੱਢਲੀ ਸਹਾਇਤਾ ਤੋਂ ਬਾਅਦ ਸੈਕਟਰ ਬੱਤੀ ਜਿਹੜਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਦੀ ਜਿਹੜੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ। ਜਿਵੇਂ ਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ, ਕੋਈ ਬੁਲੇਟ ਫਾਇਰ ਹੋਈ ਹੈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਊਗਾ।
ਕਿਸ ਬਲਦੇਵ ਸਿੰਘ ਜੀ ਕੰਮ ਕੀ ਕਰਦੇ ਨੇ ਜੀ?
ਕੋਈ ਨਾ ਥ੍ਰੈਟ ਆਈ ਹੈ ਕੋਈ ਨੂੰ? ਥ੍ਰੈਟ ਆਈ ਕੋਈ ਨੂੰ ਪਹਿਲਾਂ ਕੋਈ?
ਨਹੀਂ, ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਅਸੀਂ ਸਾਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਉਸ ਤੋਂ ਬਾਅਦ ਇਹ ਇੱਕ ਇੱਥੇ ਇਸ ਏਰੀਆ ਦੇ ਵਿੱਚ ਸਕੂਲ ਚਲਾਉਂਦੇ ਨੇ ਜੀ ਤੇ ਬਾਕੀ ਜਿਵੇਂ।
ਬਿਜ਼ਨਸ ਕਾਹਦਾ ਜੀ ਇਹਨਾਂ ਦਾ?